ਬਟਾਲਾ ਦੇ ਪੰਡਾਰੀ ਮੋਹੱਲਾ ਵਿਖੇ ਅੱਜ ਦੇਰ ਸ਼ਾਮ ਸ਼ਿਫ ਸਨਮ ਬਾਲ ਠਾਕਰੇ ਦੇ ਸੁਪਾ ਮੀਤ ਪ੍ਰਧਾਨ ਰਮੇਸ਼ ਨૈયਰ ਤੇ ਦੋ ਨੌਜਵਾਨਾਂ ਦੇ ਵੱਲੋਂ ਜਾਨ ਲੈਵਾ ਹਮਲਾ ਕੀਤਾ ਗਿਆ ਹਮਲੇ ਦੇ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਓ ਕੀ ਬਾਤ ਕਰ ਓ ਕੀ ਬਾਤ ਕਰ ਓ viral video ਚ ਇੱਕ ਨੌਜਵਾਨ ਕੋਲ ਤਾਤਰ ਦਿਖਾਈ ਦੇ ਰਿਹਾ ਜਦਕਿ ਦੂਜੇ ਨੌਜਵਾਨ ਕਿਸੇ ਵਸਤੂ ਦੇ ਨਾਲ ਸ਼ਿਵ ਸੈਨਾ ਅਗੂ ਤੇ ਹਮਲਾ ਕਰਦਾ ਦਿਖਾਈ ਦਿੱਤਾ ਹੈ ਸ਼ਿਵ ਸੈਨਾ ਅਗੂ ਰਮੇਸ਼ ਨૈયਰ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਥਾਣਾ ਸਿੱਟੀ ਦੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਇਸ ਬਾਰੇ ਜਾਣਕਾਰੀ ਦਿੰਦਿਆਂ ਰਮੇਸ਼ ਨਾਇਰ ਨੇ ਦੱਸਿਆ ਕਿ ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਵੱਲ ਨੂੰ ਆ ਰਹੇ ਸਨ ਕਿ ਭੰਡਾਰੀ ਮੋਹੱਲਕ ਨਜ਼ਦੀਕ ਦੋ ਤੋਂ ਤਿੰਨ ਨੌਜਵਾਨਾਂ ਨੇ ਉਹਨਾਂ ਨੂੰ ਰੋਕ ਕੇ ਉਹਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ ਉਹਨਾਂ ਦੱਸਿਆ ਕਿ ਇੱਕ ਨੌਜਵਾਨ ਦੇ ਕੋਲ ਤੇਜ਼ ਤਾਰ ਹਥਿਆਰ ਸੀ ਉਧਰ थाना ਸਿਟੀ ਦੀ ਪੁਲਿਸ ਨੇ ਉਕਤ ਮਾਮਲੇ ਦੇ ਸਬੰਧ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ ਉਧਰ ਇਸ ਘਟਨਾ ਦੀ ਵੀਡੀਓ ਵਾਇਰਲ ਹੁੰਦਿਆ ਹੀ ਸ਼ਿਪਸਨਾ ਵਰਕਰ ਹਸਪਤਾਲ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ ਅੱਜ ਸ਼ਾਮ ਭੰਡਾਰੀ ਮਹੱਲੇ ਦੇ ਬਾਹਰ ਬਾਹਰ 7:30 ਦੇ ਕਰੀਬ ਮੈਂ ਕਿਸੇ ਕਿਸੇ ਦੇ ਘਰ ਗਿਆ ਤਾਂ ਹੀ ਉੱਥੋਂ ਬਾਹਰ ਨਿਕਲਦਿਆਂ ਹੀ ਮੇਰੇ ਤੇ ਦਾਤਰਾਂ ਨਾਲ ਹਮਲਾ ਕਰ ਦਿੱਤਾ ਗਿਆ ਇੱਕ ਦੇ ਹੱਥ ਦਾਤਰ ਸੀ ਇੱਕ ਦੇ ਹੱਥ ਖਾਲੀ ਹੀ ਉਹਨੇ ਮੇਂ ਜਫਾ ਮਾਰਿਆ ਨਾਲ ਹੀ ਇੱਕ ਹੋਰ ਲੜਕਾ ਜਿਹਦੇ ਹੱਥ ਚਾਕੂ ਸੀ ਚਲੋ ਪਰਮਾਤਮਾ ਦੀ ਦਿਆ ਨਾਲ ਰੱਬ ਨੇ ਮੇਰੇ ਨਾਲ ਮੇਰੇ ਤੇ ਬਚਾ ਗਿਆ ਪਰ ਉਹਨਾਂ ਨੇ ਦਾਤਰ ਮੇਰੇ ਸਿਰ 'ਚ ਮਾਰਨ ਦੀ ਕੋਈ ਬੜੀ ਕੋਸ਼ਿਸ਼ ਕੀਤੀ ਆ ਤੇ ਮੈਂ ਹੱਥ 'ਚ ਫੜ ਲਿਆ ਜਿੰਦਰ ਕਰਕੇ ਮੇਰੀ ਜਾਨ ਬਚ ਗਈ ਨਹੀਂ ਤਾਂ ਇਹਨਾਂ ਨੇ ਮੇਰਾ ਪੂਰਾ ਰਦਾ ਰਕਿਆ ਹੀ ਮਾਰਦਾ ਕਿਉਂਕਿ ਮੈਂ ਕਾਫੀ ਚਿਰ ਤੋਂ ਪੰਜਾਬ ਦੇ ਵਿੱਚ ਜਿਹੜੀਆਂ ਲੁੱਟਾਂ ਖਵਾ ਕਤਲੋਗਾਰਤ ਫਰੋਤੀਆਂ ਚਿੱਟੇ ਦੀ ਜਿਹੜੀਆਂ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਸੀ ਤੇ ਉਹਦੇ ਖਿਲਾਫ ਮੈਂ ਬੋਲਦਾ ਹਾਂ ਕਾਫੀ ਚਿਰ ਤੋਂ ਬੋਲਣਾ ਮੈਂ ਇੱਕ ਗੱਲ ਵੀ ਕਹੀ ਪਿੱਛੇ ਜੀ ਕਿ ਪੰਜਾਬ ਬਿਹਾਰ ਬਣ ਗਿਆ ਤੇ ਬਟਾਲਾ ਉਹਦੀ ਰਾਜਧਾਨੀ ਆ ਜਿਹਦਾ ਅੱਜ ਸਬੂਤ ਵੇਖ ਲਓ ਕਿ ਮੈਂ ਖੁਦ ਮੇਰੇ ਤੇ ਅੱਜ ਹਮਲਾ ਹੋਇਆ ਪੂਰਾ ਮਤਲਬ ਪ੍ਰੀਪਲਾਨਡ ਹਮਲਾ ਸੀ ਕੋਈ ਨੂੰ ਪਤਾ ਹੀ ਨਹੀਂ ਮੈਂ ਇੱਥੇ ਬੈਠਾ ਦਾ ਤੇ ਇਹ ਜਿਹੜਾ ਕਮਿਆਜਾ ਕਿਉਂਕਿ ਬਟਾਲਾ ਪਿੱਛੇ ਜੀ ਮੈਂ ਬੰਦ ਕਰਾਇਆ ਉਹ ਵੀ ਬੜੇ ਯੋਰ ਦੇ ਨਾਲ ਚਲੋ ਲੋਕਾਂ ਦੇ ਸਹਿਯੋਗ ਨਾਲ ਬੰਦ ਕਰਾਇਆ ਕੁਝ ਲੋਕਾਂ ਦੀਆਂ ਅੱਖਾਂ ਚ ਰੜਕਦਾ ਜਿਹਦਾ ਰਿਜ਼ਲਟ ਮੈਨੂੰ ਐ ਭੁਗਤਣਾ ਪਿਆ। ਇਹ ਇਹ ਸਾਜਿਸ਼ ਨਾਲ ਕੰਮ ਹੋਇਆ ਸਾਰਾ ਬੰਦੇ ਤੇ ਮੌਕੇ ਤੇ ਤਿੰਨ ਸੀ ਉਹ ਤੇ ਬਾਕੀ ਇਹਨਾਂ ਦੇ ਮਗਰ ਮੌਕੇ ਤੇ ਵੀ ਹੋਰ ਬੰਦੇ ਸੀ ਜਿਹੜੇ ਗੈਂਗ ਹੈਗੇ ਸੀ ਜਾਂ ਜਿਹੜੇ ਇਹਨਾਂ ਨਾਲ ਫੋਨ ਤੇ ਓਪਰੇਟ ਆਈ ਆਪਸੀ ਅਕੀਕਨ ਮੈਂ ਤੇ ਉਹ ਗੱਲ ਕਹ ਨਹੀਂ ਹੁਣ ਵੀ ਉਹ ਗੱਲ ਅੱਗੇ ਵੀ ਕਹਿੰਦਾ ਸੀ ਕਿ ਪੰਜਾਬ ਬਿਹਾਰ ਬਣ ਗਿਆ ਤੇ ਬਟਾਲਾ ਉਹਦੀ ਰਾਜਧਾਨੀ ਹੈ ਜਿਹਦਾ ਸਬੂਤ ਅੱਜ ਤੁਹਾਡੇ ਸਾਹਮਣੇ ਆ ਤੇ ਅਗੋਂ ਤੁਸੀਂ ਆਪ ਵੇਖ ਲਓ ਕਿ ਪੰਜਾਬ ਕਿਤਾ ਲਗਾਤਾਰ ਲੁੱਟਾਂ ਖਵਾ ਬਟਾਲਾ ਸ਼ਹਿਰ ਦੇ ਵਿੱਚ ਕਤਲ ਹੋ ਰਿਹਾ ਨਸਲ ਹੈ ਜੀ ਸਤਿ ਸ਼੍ਰੀ ਅਕਾਲ ਨੂੰ ਨਈਆਂ ਨੂੰ ਸੱਟ ਲੱਗੀ ਹੈ ਜੀ ਮੌਕੇ ਤੇ ਆਇਆ ਤੇ ਵੈਰੀਫਾਈ ਕਰਕੇ ਨਾਲ ਲੈਣੇ ਵੈਰੀਫਾਈ ਕਰਕੇ ਜਦੀ ਬੰਦੀ ਕਰਕੇ ਕਾਰਵਾਈ ਕਰਕੇ ਜੀ ਦੋਸ਼ੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਹਾਂ ਜੀ ਕੋਈ ਪਤਾ ਨਹੀਂ ਲੱਗਾ ਜੀ ਬਿਆਨ ਮਤਲਬ ਲਿਖ ਕੇ ਫਿਰ ਬੰਦੀ ਕਾਰਵਾਈ ਕਿੱਥੇ ਜਾਈਗੀ ਇਹ ਤਾਂ ਹੁਣ ਅਕਲਾਬ ਮਿਲਣ ਦਾ ਮੌਕਾ ਤਾਂ ਹੈ ਜੀ ਅਸਲ ਸੋਨਾ ਚਲਾਇਆ ਜੀ ਸ੍ਰੀ ਰਮੇਸ਼ ਸਿੰਘ ਆ ਸਾਡੇ ਕੋਲ ਨਾ ਟਾਈਮ ਲਗਭਗ 7:45 ਤੇ ਪੇਸ਼ੈਂਟ ਆਇਆ ਰਮੇਸ਼ ਕੁਮਾਰ ਸਾਨਾ ਸ਼੍ਰੀ ਰਾਮ ਲੁਭਾਇਆ ਕਿ ਇਹਨਾਂ ਦੇ ਮਲਟੀਪਲ ਇੰਜਰੀਜ਼ ਸੀਗੀਆਂ ਅਸੀਂ ਇਹਨਾਂ ਦੀ ਬੰਦੀ ਕਾਨੂੰਨੀ ਕਾਰਵਾਈ ਐਮਐਲਆਰ ਕੱਟ ਦਿੱਤੀ ਐ ਤੇ ਕਨਸਰਨ ਪੁਲਿਸ ਸਟੇਸ਼ਨ ਨੂੰ ਅਸੀਂ ਇਹਨਾਂ ਦੀ ਐਮਐਲਆਰ ਭੇਜ ਦਿੱਤੀ ਕਿੰਨੇ ਕੁ ਵਜੇ ਆਏ ਸੀ ਇਹ ਲਗਭਗ 6:30 ਟਾਈਮ 7:45 ਪੀਐਮ ਤੇ ਆਏ ਨੇ ਤੇ ਅਸੀਂ ਉਹਨਾਂ ਨੂੰ ਬੰਦ ਹੀ ਉਹਨਾਂ ਦੀ ਫਸਟਰ ਦੇਖ ਕੇ ਐਡਮਿਟ ਕਰ ਲਿਆ ਹੈ ਤੇ ਪੇਸ਼ੈਂਟ ਦੀ ਐਮਐਲਆਰ ਕੱਟ ਕੇ ਕਲੋਸ ਸਟੇਸ਼ਨ ਤੇ ਇੰਟੈਂਡ ਕੰਡੀਸ਼ਨ ਕਿਸ ਤਰ੍ਹਾਂ ਹੈ ਪੇਸ਼ੈਂਟ ਸਟੇਬਲ ਹੈ ਇਸ ਵੇਲੇ ਤੇ ਐਡਮਿਟ ਸੁਖਨਾਮ ਸਿੰਘ ਕੇਆਰਟੀ ਨਿਊਜ਼ ਨੈਟ